ਹਾਂਜੀ ਕਿਸਾਨ ਭਰਾਵੋ, ਸਵਾਗਤ ਹੈ ਜੀ ਤੁਹਾਡਾ ਆਪਣਾ Cheema dairy farm page ਦੇ ਉੱਪਰ। ਬਾਈ ਜੀ, ਜਿਹੜੇ ਵੀਰ ਆਪਣੇ ਪੇਜ ਤੇ ਨਵੇਂ ਆਏ ਆ, ਉਹਨਾਂ ਵੀਰਾਂ ਅੱਗੇ ਰਿਕੁਐਸਟ ਆ ਕਿ ਆਪਣਾ ਪੇਜ ਫੋਲੋ ਕਰ ਲਿਓ ਤੇ ਚੱਲਦੀ ਵੀਡੀਓ ਯਾਰਾਂ ਮਿੱਤਰਾਂ ਨਾਲ ਕਰ ਦਿਆ ਕਰੋ ਸ਼ੇਅਰ। ਤੇ ਜਿਹੜੇ ਭਰਾ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਜਿਹੜਾ ਮੋਬਾਈਲ ਨੰਬਰ ਆ ਬਾਈ ਜੀ ਬਾਹਠ ਅੱਠ ਤਰਤਾਲੀ ਅਠਾਈ ਉਨੱਤੀ ਅੱਠ ਸੌ। ਅੱਜ ਦੀ ਵੀਡੀਓ ਵਿੱਚ ਮਿੱਤਰੋ ਦੋ ਨਗੀਨੇ ਦਿਖਾ ਦਾਂਗੇ। ਪਹਿਲੇ ਨੰਬਰ ਤੇ ਬੂਰੀ ਆ ਗਈ, ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਆ ਬੂਰੀ ਮੱਝ, ਤੇ ਬੂਰੀ ਮੱਝ ਲਿਆਂਦੀ ਘਰੇਲੂ ਸੱਜਣ ਦੇ ਘਰੋਂ ਲਿਆਂਦੀ ਤੇ ਜਾਇਜ਼ ਰੇਟ। ਜੋ ਦੂਜੇ ਨੰਬਰ ਤੇ ਆ ਗਈ ਵੈੜ, ਇਹ ਵੀ ਦੂਜਾ ਸੂਆ ਸੂਈ ਆ।
ਹਾਂ, ਬਾਹਰ ਬਾਹਰ ਕੱਢ ਉਹ ਕੱਢ।
ਵੱਧ ਜਾਣਕਾਰੀ ਆਪਾਂ ਤੁਹਾਨੂੰ ਬਾਈਆਂ ਤੋਂ ਲੈ ਲਾਂਗੇ, ਕਰ ਲੈਣਾ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਨਾਮ ਦੱਸੀ ਆਪਣਾ।
ਨਾਮ ਵੀਰੇ ਵੀਰਾ।
ਹਾਂਜੀ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ। ਬਾਈ ਜੀ, ਪਹਿਲੇ ਨੰਬਰ ਤੇ ਆਪਾਂ ਮੱਝ ਦੇਖਦੇ ਹਾਂ, ਕਿੰਨਵਾਂ ਸੂਆ ਸੂਈ ਹੈ ਪੂਰੀ?
ਇਹ ਊਂ ਤਾਂ ਵੀਰੇ ਦੂਜਾ ਤੀਜਾ ਲਾ ਯਾਰ ਚੱਲ।
ਤੀਜਾ ਸੂਆ ਸੂਈ ਹੈ।
ਹਾਂ, ਇਹਨੂੰ ਅੱਜ ਦੂਜਾ ਤੀਜਾ ਦਿਨ ਹੀ ਆ।
ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ? ਦੂਜਾ ਤੀਜਾ ਦਿਨ ਆ। ਕਿੰਨਾ ਦੁੱਧ ਆ ਬਾਈ ਇਹਦੇ ਥੱਲੇ ਹੁਣ?
ਦੁੱਧ ਹੋ ਨੌ ਲੀਟਰ ਵਾਲਾ
ਨੌ ਲੀਟਰ ਬੋਲਾ ਹੈਗਾ। ਕਿੰਨਾ ਦੇ ਦੂ ਬਾਈ?
ਦੁੱਧ ਯਾਰ, ਛੇ ਵਾਰ ਦੁੱਧ ਤਾਂ ਬਾਰਾਂ ਤੇਰਾਂ ਚਾਹੀਦਾ।
ਬਾਰਾਂ ਤੇਰਾਂ ਦੇ ਦੂ। ਮਗਰ ਬੱਚਾ ਆ ਗਿਆ ਤੇ ਆਹ ਕੱਟਾ ਹਨਾ।
ਹਾਂ
ਠੀਕ ਆ, ਸੋ
ਹਾਂ, ਕਈ ਵਾਰ ਅਗਲਾ ਮੂਹਰੇ ਤੂੜੀ ਪਾਈ ਜਾਵੇ, ਫਿਰ ਤਾਂ ਨੌ ਤੋਂ ਅੱਠ ਹੀ ਦੇਊ।
ਮਗਰ ਬੱਚਾ ਆ ਗਿਆ, ਕੱਟਾ। ਲੈ ਤੋਰੀ ਬਾਈ। ਤੇ ਬਾਈ ਕਹਿੰਦਾ ਵੀ ਬਾਰਾਂ ਤੇਰਾਂ ਲੀਟਰ ਦੁੱਧ ਦੇ ਦੂ, ਵੀ ਨੌ ਲੀਟਰ ਵਾਲਾ ਹੁਣ ਤਿਆਰ ਆ। ਸੋ ਸੱਜਣੋ, ਕੱਦ ਕਾਠ ਚੰਗਾ, ਰਾਜੀ ਆ, ਚੰਗੀ ਸਮੀ ਪਲੀ ਆ। ਤੇ ਬਾਕੀ ਆਪਾਂ ਰੇਟ ਵੀ ਵੀਡੀਓ ਦੀ ਵਿੱਚ ਹੀ ਕਰਾ ਦਾਂਗੇ ਮਿੱਤਰੋ। ਲੈ ਵੀ ਮਿੱਤਰੋ, ਤੋਰਾ ਤੁਹਾਡੇ ਸਾਹਮਣੇ ਆ। ਖੜਾਈ ਬਈ, ਇੱਥੇ ਖੜਾ ਲਾ, ਖੜਾ ਲਾ। ਲੈ ਮਿੱਤਰੋ, ਕੱਦ ਕਾਠ ਚੈੱਕ ਕਰ ਸਕਦੇ ਹੋ, ਠੰਡੀ ਸੀਲ ਫੁੱਲ ਆ। ਲੈ ਮੋੜ ਚੱਲ ਵੀਰੇ। ਬਾਈ ਕਹਿੰਦਾ ਵੀ ਬਾਰਾਂ ਤੇਰਾਂ ਲੀਟਰ ਦੁੱਧ ਦੇ ਦੇਣਾ।
ਅਗਲਾ ਨੂੰ ਕੋਈ ਨਹੀਂ ਵੀਰੇ,
ਮਗਰੇ ਦੇ ਬੱਚਾ ਆ ਗਿਆ ਕੱਟਾ। ਬਾਈ ਕਹਿੰਦਾ ਕੱਟਾ ਵੀ ਟੀਕੇ ਦਾ। ਕਿਹੜੇ ਟੀਕੇ ਦਾ ਬਾਈ?
ਪਤਾ ਨਹੀਂ ਵੀਰੇ, ਟੀਕੇ ਲਾਊਗਾ ਆਪਾਂ ਜਿਹਦੇ ਠੋਕਰੇ ਕੋਲ ਲੈਤੀ ਇਹ ਚਾਰ ਕੱਟਾ ਸੋਹਣਾ ਬਹੁਤਾ ਤੇ।
ਠੀਕ ਹੈ, ਠੀਕ ਆ ਬਾਈ।
ਹਾਂ,
ਤੇ ਕੀ ਰੇਟ ਹੋ ਜੂ ਬੂਰੀ ਮੱਝ ਦਾ ਬਾਈ?
ਰੇਟ ਵੀਰੇ ਜਾਇਜ਼ ਆ ਬਸ, ਇੱਕ ਪੈਂਤੀ ਰੇਟ ਆ।
ਇੱਕ ਪੈਂਤੀ। ਮਾਨ ਤਾਨ ਕਰੋਗੇ ਆਏ ਬਾਈ ਦਾ?
ਹਾਂ ਵੀਰੇ, ਮਾਰ ਦਿੰਦਾ
ਬਾਈ ਕਹਿੰਦਾ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ ਦਾ ਰੇਟ ਆ ਤੇ ਆਏ ਵੀਰ ਦਾ ਮਾਨ ਤਾਨ ਹੋਊਗਾ। ਚਬਾਈ ਦੀ ਕਿਵੇਂ ਆ ਬਾਈ?
ਚਵਾਈ ਵੀਰੇ ਪੂਰੀ ਆ ਬਸ ਵੀਰੇ, ਅੱਕਾਂ ਜਿਹੜਾ ਘਰ ਮਾਰੇ ਵਾਲਾ ਠੀਕ ਹੈ ਨਹੀਂ, ਵਿੱਚ ਅੱਕਾਂ ਜਿਹੜਾ ਮਾਰ ਲੱਗ ਗਈ।
ਠੀਕ ਆ, ਠੀਕ ਆ, ਠੀਕ ਹੈ, ਠੀਕ ਆ, ਓਕੇ।
ਹਾਂ,
ਦੂਜੇ ਨੰਬਰ ਵਾਲੀ ਦੀ ਕਰ ਲਈ ਗੱਲ ਆਪਾਂ, ਬੈਠ ਦੀ। ਦੂਜਾ ਸੂਆ ਸੂਈ ਆ।
ਇਹ ਦੂਜਾ ਸੂਆ ਵੀਰੇ, ਜਰਸੀ ਆ, ਮੱਝਾਂ ਦੇ ਪਾਸੇ ਡਾਵਲ ਨੇ ਵਿਚਾਲੇ ਫਿਰ ਵੀ ਨਿੱਕੀ ਲਾਈ ਗਈ।
ਠੀਕ ਹੈ। ਕਿੰਨੇ ਦਿਨ ਹੋ ਗਏ ਬਾਈ ਇਹਨੂੰ ਸੂਈ ਨੂੰ?
ਇਹ ਬਈ ਇਹਨੂੰ ਸੂਈ ਨਾਲ ਦਸ ਬਾਰਾਂ ਦਿਨ ਸੂਈ ਹੋ ਗਏ, ਮਗਰ ਬੱਚਾ ਵੀਰੇ, ਦੁੱਧ ਗਿਆਰਾਂ ਬਾਰਾਂ ਲੀਟਰ ਤਿਆਰ ਆ।
ਬਾਰਾਂ ਦਿਨ, ਗਿਆਰਾਂ ਬਾਰਾਂ ਲੀਟਰ ਦੁੱਧ ਤਿਆਰ ਆ। ਚਵਾਈ ਦੀ ਕਿਵੇਂ ਆ ਜਮਾ?
ਹਾਂ, ਚਵਾਈ ਦੋ ਓਕੇ ਵੀਰੇ, ਚਵਾਈ ਦੇ ਦੋਹੇ ਪਸ਼ੂ ਓਕੇ।
ਦੋਹੇ ਪਸ਼ੂ ਅੱਕੇ, ਇਹਦੇ ਮਗਰ ਆ ਗਿਆ ਬੱਚਾ ਹਨਾ।
ਬੱਚਾ ਆ ਵੇ ਦੁੱਧ, ਇਹ ਦੁੱਧ ਬਸ ਲੀਟਰ ਡੂਢ ਲੀਟਰ ਵਧੂ, ਤੇਰਾਂ ਲੀਟਰ ਦੁੱਧ ਦੇਊ।
ਤੇ ਕਿੰਨਾ ਦੁੱਧ ਦੇ ਦੂ ਵੀਰੇ?
ਉਹ ਕਹਿੰਦੀ ਸੋਲਾਂ ਲੀਟਰ।
ਤੇਰਾਂ ਲੀਟਰ ਦੁੱਧ ਦੇ ਦੂ। ਗੱਪ ਮਾਰਦਾ ਕੋਈ ਬਾਹਲਾ ਫਾਇਦਾ ਨਹੀਂ ਹਨਾ।
ਹਾਂ ਹਾਂ, ਬਹੁਤ।
ਇਹਦਾ ਰੇਟ ਕੀ ਹੋ ਜੂ ਬਾਈ?
ਇਹਦਾ ਰੇਟ ਵੀਰੇ ਬਵੰਜਾ ਹਜ਼ਾਰ ਬਾ ਦੇਣ ਲੈਣ ਇਮਾਨਦਾਰੀ ਕਰਾਏ ਇਹਨੂੰ।
ਠੀਕ ਆ, ਬਵੰਜਾ ਹਜ਼ਾਰ ਜੋ ਛੋਟ ਛੱਪਾ ਹੀ ਹੋਊ। ਲੈ ਤੋਰੀ ਬਾਈ।
ਹਾਂ,
ਸੋ ਸੱਜਣੋ, ਬਾਈ ਕਹਿੰਦਾ ਵੀ ਇਹਨੇ ਵਧੀਆ ਦੁੱਧ ਦੇ ਦੇਣਾ, ਵੀ ਚਬਾਈ ਚੂਈ ਦੀ ਜਮਾ ਓਕੇ ਨੰਬਰ ਆ।
ਇੱਕ ਮੈਨੂੰ ਵੀ ਪੀਤਾ ਮਾਰਿਆ ਵੀ ਪੀਤਾ ਖੁੱਲ ਗਿਆ ਮੇਰਾ ਸ਼ਾਮ ਨੂੰ। ਗਿਆਰਾਂ ਬਾਰਾਂ ਤਿਆਰ ਆ।
ਗਿਆਰਾਂ ਬਾਰਾਂ ਤਿਆਰ ਆ।
ਹਾਂ, ਹੂੰ ਆਪਣਾ ਦੁੱਧ 'ਚ ਫਰਕ ਨਹੀਂ ਹੁੰਦਾ।
ਠੀਕ ਆ।
ਮਾਰੇ ਦੇ ਬੱਸਾ ਵੀਰੇ।
ਮਗਰ ਬੱਚਾ ਆ ਗਿਆ। ਤੇ ਕੰਟੈਕਟ ਨੰਬਰ ਵੀਰੇ ਇੱਕ ਵਾਰ ਹੋਰ ਬੋਲੀ ਤੇਰਾ।
ਕਿੰਨੇ ਨੰਬਰ ਵੀਰੇ? ਨੜਿਨਵੇਂ ਇੱਕ ਉਨਾਹਠ ਡਬਲ ਜ਼ੀਰੋ ਪੰਜ ਸੌ ਸੰਤਾਲੀ ਸੰਤਾਲੀ।
ਨੜਿਨਵੇਂ ਇੱਕ ਉਨਾਹਠ ਡਬਲ ਜ਼ੀਰੋ ਪੰਜ ਸੌ ਸੰਤਾਲੀ ਇਹ ਬਾਈਆਂ ਦਾ ਆ ਗਿਆ ਮੋਬਾਈਲ ਨੰਬਰ। ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ। ਬੂਰੀ ਮੱਝ ਮਗਰ ਵੀ ਕੱਟਾ ਆ ਗਿਆ ਮਿੱਤਰੋ ਬੂਰਾ, ਤੇ ਜਰਸੀ ਵੈੜ ਮਗਰ ਵੀ ਬੱਚਾ ਆ ਗਿਆ। ਤੇ ਵੱਧ ਜਾਣਕਾਰੀ ਤੁਸੀਂ ਮਾਲਕਾਂ ਤੋਂ ਲੈ ਸਕਦੇ ਹੋ। ਕੰਟੈਕਟ ਨੰਬਰ ਬਾਈਆਂ ਦਾ ਆਪਾਂ ਸਕਰੀਨ ਤੇ ਚਲਾਤਾ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ, ਧੰਨਵਾਦ।